ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਯੂਥ ਕਲੱਬ ਆਜ਼ਾਦ ਸੋਚ ਨਵੀਂ ਸੋਚ, ਜਿਹੜਾ ਕਿ ਇੱਕ ਚੰਗੇ ਸੋਚ ਲੈ ਕੇ, ਚੰਗੇ ਉਪਰਾਲੇ ਲੈ ਕੇ ਅੱਗੇ ਜਾ ਰਿਹਾ ਹੈ। ਤੇ ਇਹਦੇ ਵਿੱਚ ਇਹ ਹੈ ਵੀ ਆਪਾਂ ਸਾਰੇ, ਜਿਵੇਂ ਤੁਸੀਂ ਮੇਰੇ ਭਰਾ ਇੱਥੇ ਆਏ ਹੋ, ਇੱਕ ਮਨ ਬਣਾ ਕੇ ਆਏ ਹੋ, ਆਪਾਂ ਇੱਕ ਚੰਗੇ ਕੰਮ ਖੁਦ ਤਾਂ ਲੱਗਣਾ ਹੀ ਹੈ ਚੰਗੇ ਕੰਮ ਵਾਲੇ ਪਾਸੇ, ਦੂਜਿਆਂ ਨੂੰ ਵੀ, ਨਾਲ ਦੇ ਵੀ ਜਿਹੜੇ ਆਪਣੇ ਸਾਥੀ ਨੇ, ਨੌਜਵਾਨ ਨੇ, ਉਹਨਾਂ ਨੂੰ ਵੀ ਆਪਾਂ ਇੱਕ ਚੰਗੀ ਸੋਚ ਵਾਲੇ ਪਾਸੇ ਲੈ ਕੇ ਜਾਣਾ ਹੈ। ਮੰਨ ਕੇ ਚਲੋ ਜਿੱਥੇ ਵੀ ਕੋਈ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜਾ ਟਾਈਮ ਚੱਲ ਰਿਹਾ ਹੈ, ਬਹੁਤ ਮਾੜਾ ਟਾਈਮ ਚੱਲ ਰਿਹਾ, ਜਿਹਦੇ 'ਚ ਨਸ਼ਾ ਵੀ ਹੈ, ਹੋਰ ਵੀ ਬਹੁਤ ਬਹੁਤ ਤਰ੍ਹਾਂ ਦੀ ਬੁਰਾਈਆਂ ਨੇ, ਜਿੱਥੇ ਮਤਲਬ ਅੱਜ ਕੱਲ੍ਹ ਤਾਂ ਵੀ ਦੇਖਦੇ ਹੀ ਹਾਂ ਕੋਈ ਕਿਸੇ ਲੜਾਈ ਝਗੜਾ ਹੁੰਦਾ, ਕਿਸੇ ਨਾਲ ਬੇਵਜ੍ਹਾ ਧੱਕਾ ਹੋ ਰਿਹਾ ਹੈ, ਵੀ ਜਿੱਥੇ ਕਿਸੇ ਬੰਦੇ ਦੀ ਸੁਣਵਾਈ ਵੀ ਨਹੀਂ ਹੁੰਦੀ, ਕਿਉਂਕਿ ਸਰਕਾਰਾਂ ਅੱਜ ਦੇਖਦੇ ਹਾਂ, ਕਈ ਵਾਰ ਸਰਕਾਰੀ ਤੌਰ ਦੇਖਦੇ ਹਾਂ, ਪੁਲਿਸ ਦੇਖਦੇ ਹਾਂ, ਕਈ ਵਾਰੀ ਰਿਸ਼ਵਤ ਲੈ ਕੇ, ਤੇ ਤੈਨੂੰ ਪਤਾ ਹੀ ਹੈ ਜਿਹੜੇ ਕੰਮ ਅੱਜ ਕੱਲ੍ਹ ਮਾੜੇ ਹੋ ਰਹੇ ਨੇ। ਤੇ ਆਪਾਂ ਅੱਜ ਏਕਾ ਕਰਨ ਲੱਗੇ, ਇਹਦੇ 'ਚ ਆਪਣਾ ਇਹ ਹੈ ਵੀ ਜਿਹੜਾ ਇੱਕ ਤਾਂ ਗਰੀਬ ਮਜ਼ਦੂਰ ਜਾਂ ਕੋਈ ਮਜਬੂਰ ਬੰਦਾ, ਜਿਹਨੂੰ ਕੋਈ ਮਜਬੂਰੀ ਹੈ, ਜਿਹੜਾ ਕਿਸੇ ਥਾਂ ਤੇ ਫਸਿਆ ਹੋਇਆ, ਮੰਨ ਕੇ ਚੱਲੋ ਉਹਦੀ ਕਿਤੋਂ ਵੀ ਸੁਣਵਾਈ ਨਹੀਂ ਹੋ ਰਹੀ, ਉਹਦੇ ਨਾਲ ਵੀ ਆਪਾਂ ਉਹਦਾ ਸਾਥ ਦੇਣਾ ਹੈ। ਮੰਨ ਕੇ ਚੱਲੋ ਇਹ ਆਪਣੇ ਭਰਾ, ਕਿਸੇ ਨੂੰ ਕੋਈ ਭਰਾ ਲੈ ਲਓ, ਇਹਨੂੰ ਆਪਣੀ ਲੋੜ ਪੈ ਗਈ, ਇਹ ਗਲਤੀ ਇਹਦੀ ਹੈ ਨਹੀਂ, ਇਹਨੂੰ ਫਸਾ ਦਿੱਤਾ ਗਿਆ ਗਲਤੀ ਨਾਲ ਕਿਸੇ, ਕਿਉਂਕਿ ਟਾਈਮ ਹੀ ਇਦਾਂ ਦਾ ਅੱਜ ਕੱਲ੍ਹ ਟਾਈਮ ਹੋ ਰਿਹਾ। ਪਰ ਆਪਾਂ ਇਹਦਾ ਜਿਹਦੇ ਮਗਰ ਅੱਜ 100 ਬੰਦਾ ਖੜਾ ਹੋਵੇਗਾ, ਆ ਕੇ ਇਹਨੂੰ ਸਪੋਰਟ ਕਰੇਗਾ ਤੇ ਆਟੋਮੈਟਿਕ ਨਿਕਲ ਜਾਏਗਾ ਬਾਹਰ। ਜੇ ਉੱਥੇ ਹੀ ਵੇਖਿਆ ਜਾਵੇ ਇਕੱਲਾ ਬੰਦਾ, ਮੰਨ ਕੇ ਚੱਲੋ ਚਾਰ ਪੰਜ ਆ, ਪੰਜਾਬ ਥਾਣੇ 'ਚ ਲਾ ਲਓ, ਆਪਣੀ ਗੌਰ ਹੁੰਦੀ ਹੈ ਬਟ ਬਹੁਤ ਘੱਟ ਹੁੰਦੀ ਹੈ। ਉਹੀ ਜਾਂ ਕੋਈ ਸੰਸਥਾ ਜਾਂ ਕੋਈ ਕਲੱਬ ਵਾਲੇ ਬੰਦੇ ਦੋ ਹੀ ਚਲੇ ਜਾਣ, ਕਾਰਡ ਪਾਏ ਹੋਣ, ਤੇ ਸਾਰੇ ਬੰਦੇ ਉੱਥੋਂ ਪੰਜਾਬ ਪੁਲਿਸ ਜਾਂ ਕੋਈ ਹੋਰ ਅਫਸਰ ਗੱਲ ਸੁਣਦੇ ਆ। ਕਾਰਨ ਕੀ ਆ? ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਮਗਰ ਸਪੋਰਟ ਆ, ਇਹਨਾਂ ਮਗਰ ਭਰਾ ਖੜੇ ਆ ਤੁਹਾਡੇ ਵਰਗੇ ਵੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੋਨੂ ਸਿੰਘ, ਮੈਂ ਆਜ਼ਾਦ ਸੋਚ ਨਵੀਂ ਸੋਚ ਯੂਥ ਕਲੱਬ ਪੱਕਾ ਚਿਸ਼ਤੀ ਤੋਂ ਪ੍ਰਧਾਨ। ਅੱਛਾ।
ਜੇ ਗੱਲਬਾਤ ਕਰ ਲਈ, ਅੱਜ ਉਪਰਾਲਾ ਕੀਤਾ ਗਿਆ ਹੈ, ਨੌਜਵਾਨ ਨਵੇਂ ਯੰਗ ਪੀੜ੍ਹੀ ਵੱਲੋਂ, ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਨਸ਼ਿਆਂ ਦੇ ਵਿਰੁੱਧ ਕਰਕੇ, ਇਸ ਬਾਰੇ ਕੀ ਕਹਿੰਦੇ ਹੋ?
ਪਹਿਲਾਂ ਤਾਂ ਜੀ ਅੱਜ ਜਿਹੜਾ ਸਾਡਾ ਉਪਰਾਲਾ ਹੈ ਏਕਤਾ ਜਾਗਰੂਕਤਾ ਅਭਿਆਨ ਤਹਿਤ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਸਾਡੇ ਪਿੰਡਾਂ ਦੇ ਨੌਜਵਾਨ ਨੇ, ਪੱਕਾ ਚਿਸ਼ਤੀ ਤੋਂ ਲੈ ਕੇ ਚੂੜੀਵਾਲ ਚਿਸ਼ਤੀ, ਆਸਫ ਵਾਲਾ, ਮੁੰਬੇ ਕੇ ਦੇ ਨਾਲ ਦੇ ਜਿੰਨੇ ਵੀ ਪਿੰਡ ਆ, ਅਸੀਂ ਵੱਧ ਤੋਂ ਵੱਧ ਇੱਕ ਉਪਰਾਲਾ ਕਰ ਰਹੇ ਹਾਂ ਜਿਹਦੇ 'ਚ ਅਸੀਂ ਨਾਲ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਆਪ ਮਤਲਬ ਆਪਸ ਦੇ ਨਾਲ ਆਪਣੇ ਨਾਲ ਜੋੜਨ ਜਾ ਰਹੇ ਹਾਂ। ਜਿਹਦੇ ਵਿੱਚ ਇੱਕ ਤਾਂ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ, ਖਾਸ ਤੌਰ 'ਤੇ ਬੱਚੇ ਵੀ ਨਸ਼ੇ ਵੱਲ ਵੱਧ ਰਹੇ ਨੇ, ਉਸ ਨੂੰ ਦੇਖਦੇ ਹੋਏ ਅਸੀਂ ਬੱਚਿਆਂ ਨੂੰ ਇੱਕ ਚੰਗੇ ਪਾਸੇ ਲਾ ਰਹੇ ਹਾਂ, ਖੇਡਾਂ ਵੱਲ, ਕਿ ਬੱਚੇ ਕੋਈ ਚੰਗਾ ਕੰਮ ਕਰਨ, ਖੇਡਾਂ ਵੱਲ ਹੋ ਗਿਆ, ਮੰਨ ਕੇ ਚੱਲੋ ਕੋਈ ਆਪਣਾ ਪਰਿਆਵਰਨ ਜਿਵੇਂ ਵਾਤਾਵਰਨ ਨੂੰ ਸੰਭਾਲਣ ਦੇ ਦੇਖਭਾਲ ਕਰਨ ਪ੍ਰਤੀ, ਇੱਦਾਂ ਦੇ ਅਸੀਂ ਹੋਰ ਵੀ ਕਈ ਉਪਰਾਲੇ ਕਰ ਰਹੇ ਹਾਂ ਤਾਂ ਜੋ ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਬਚ ਸਕੇ ਅਤੇ ਚੰਗੇ ਕੰਮ ਵੱਲ ਲੱਗੇ ਅਤੇ ਖੇਡਾਂ ਵੱਲ ਲੱਗੇ।
ਗੱਲ ਤੁਸੀਂ ਕੀਤੀ ਨਸ਼ਿਆਂ ਦੀ, ਆਉਣ ਵਾਲੀ ਪੀੜ੍ਹੀ ਨਸ਼ੇ ਤੋਂ ਬਚ ਸਕੇ, ਉਮਰ ਛੋਟੀ ਉਪਰਾਲੇ ਵੱਡੇ, ਤੁਹਾਡੇ ਮਨ 'ਚ ਕਿਸ ਤਰ੍ਹਾਂ ਦਾ ਖਿਆਲ ਆਇਆ?
ਸਰ ਦੇਖੋ, ਜਦੋਂ ਆਪਾਂ ਛੋਟੇ ਹੁੰਦੇ ਸੁਣਦੇ ਹੀ ਹਾਂ ਵੀ ਅੱਜ ਫਲਾਣੇ ਦਾ ਬੱਚਾ ਗਲਤ ਸੰਗਤ 'ਚ ਪੈ ਗਿਆ, ਅੱਜ ਫਲਾਣੇ ਦਾ ਬੱਚਾ ਗਲਤ ਸੰਗਤ 'ਚ ਪੈ ਗਿਆ, ਤੇ ਦੇਖਦੇ ਵੀ ਹਾਂ ਵੀ ਕਈ ਮੌਤਾਂ ਹੋ ਰਹੀਆਂ ਨੇ ਤੇ ਕਈ ਪਰਿਵਾਰ ਇਹ ਨਸ਼ੇ ਦੇ ਕਰਕੇ ਉੱਜੜ ਗਏ। ਤੇ ਸਾਡਾ ਇਹ ਵਿਚਾਰ ਹੈ ਵੀ ਅੱਜ ਸਾਡੇ ਇਲਾਕੇ ਨੂੰ ਬਾਰਡਰ ਦੇ ਇਲਾਕੇ ਕਿਹਾ ਜਾਂਦਾ, ਜਿੱਥੇ ਅੱਜ ਕੱਲ੍ਹ ਨਸ਼ੇ ਦਾ ਇੱਕ ਪਹਿਲਾ ਟਾਈਮ ਸੀ ਵੀ ਇੱਥੇ ਨਸ਼ੇ ਦਾ ਕੋਈ ਵੀ ਮਾਹੌਲ ਬਹੁਤ ਘੱਟ ਸੀ, ਨਸ਼ਾ ਨਹੀਂ ਆ ਰਿਹਾ ਸੀ। ਅੱਜ ਦੇ ਟਾਈਮ ਵਿੱਚ ਸਰਕਾਰਾਂ ਕਹਿੰਦੀਆਂ ਵੀ ਨਸ਼ਾ ਬੰਦ ਹੋ ਗਿਆ, ਪਰ ਮੇਰੇ ਜੋ ਤਜਰਬੇ ਦੇ ਹਿਸਾਬ ਨਾਲ ਅਸੀਂ ਜੋ ਪਿੰਡਾਂ 'ਚ ਘੁੰਮਦੇ ਹਾਂ ਜਾਂ ਜਾਂਦੇ ਹਾਂ, ਦੇਖਦੇ ਹਾਂ, ਨਸ਼ਾ ਅੱਗੇ ਨਾਲੋਂ ਵੀ ਬਹੁਤ ਵੱਧ ਰਿਹਾ ਹੈ। ਜਦੋਂ ਅਸੀਂ ਦੇਖਦੇ ਹਾਂ, ਲੋਕਾਂ ਨਾਲ ਵਿਚਰਦੇ ਹਾਂ, ਗੱਲਬਾਤ ਕਰਦੇ ਹਾਂ, ਤੇ ਉੱਥੋਂ ਪਤਾ ਲੱਗਦਾ ਵੀ ਨਸ਼ੇ ਦਾ ਦੌਰ ਕਿੰਨਾ ਚੱਲ ਰਿਹਾ, ਲੋਕ ਕਿੰਨੇ ਵੀ ਦੁਖੀ ਨੇ ਨਸ਼ੇ ਤੋਂ, ਬੱਚਿਆਂ ਦੇ ਮਾਂ-ਬਾਪ ਕਿੰਨੇ ਪਰੇਸ਼ਾਨ ਨੇ ਨਸ਼ਿਆਂ ਤੋਂ। ਅਸੀਂ ਇਹੀ ਚਾਹੁੰਦੇ ਹਾਂ ਵੀ ਅੱਜ ਕੋਈ ਨਾ ਕੋਈ ਵੀ ਸਾਡੇ ਵਰਗਾ ਨੌਜਵਾਨ ਉੱਠੇ ਤਾਂ ਜੋ ਆਉਣ ਵਾਲੀ ਪੀੜ੍ਹੀ ਨਸ਼ੇ ਮੁਕਤ ਹੋ ਜਾਵੇ।
ਜੇ ਗੱਲ ਤੁਸੀਂ ਆਉਣ ਵਾਲੀ ਪੀੜ੍ਹੀ ਨਸ਼ੇ ਮੁਕਤ ਦੀ ਗੱਲ ਕੀਤੀ ਹੈ, ਇਹ ਤੁਹਾਡਾ ਕਿੰਨੀ ਦੇਰ ਤੱਕ ਯੂਥ ਕਲੱਬ ਸਾਥ ਦੇਗਾ? ਇਸ ਚੀਜ਼ ਨੂੰ ਰੋਕਣ ਦੀ, ਰੋਕਥਾਮ ਕਰਨ ਲਈ ਕਿੰਨਾ ਸਮਾਂ ਲਾਏਗਾ?
ਸਰ, ਜਿੰਨਾ ਅਸੀਂ ਤਾਂ ਆਵਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਵੱਧ ਤੋਂ ਵੱਧ ਟਾਈਮ ਦੇਵਾਂਗੇ ਚੀਜ਼ਾਂ ਨੂੰ, ਵੀ ਆਪਾਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਕੈਂਪਿੰਗ ਦਾ, ਜਿਵੇਂ ਕਿ ਪੰਜਾਬ ਪੁਲਿਸ ਦਾ, ਜਿਵੇਂ ਪੰਜਾਬ ਸਰਕਾਰ ਤਾਂ ਕਰ ਹੀ ਰਹੀ ਹੈ ਨਸ਼ਾ ਜਾਗਰੂਕਤਾ ਅਭਿਆਨ ਤਹਿਤ ਵਧੀਆ ਵਰਕ ਕਰ ਰਹੀ ਹੈ, ਅਸੀਂ ਵੀ ਉਹਨਾਂ ਨਾਲ ਮਿਲ ਕੇ ਵੀ ਇੱਕ ਚੰਗੇ ਉਪਰਾਲੇ ਕਰਾਂਗੇ, ਪਿੰਡਾਂ ਵਿੱਚ ਜਾ ਕੇ ਨਸ਼ਾ ਜਾਗਰੂਕਤਾ ਕੈਂਪ ਲਾਵਾਂਗੇ। ਤੇ ਆਉਣ ਵਾਲੇ ਟਾਈਮ 'ਤੇ ਇਹ ਹੋਵੇਗਾ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਨਸ਼ਾ ਮੁਕਤ ਆਪਣਾ ਏਰੀਆ, ਆਪਣਾ ਪੰਜਾਬ ਕਰਨ ਦੀ ਪੂਰੀ ਅਸੀਂ ਤਿਆਰੀ ਕੀਤੀ ਹੋਈ ਹੈ।
ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਸਾਨੂੰ ਪਿੰਡਾਂ ਦੇ ਵਿੱਚ ਸਾਥ ਦੇਣ ਦੀ ਜ਼ਰੂਰਤ ਹੈ, ਅੱਜ ਪਿੰਡ ਪੱਕਾ ਚਿਸ਼ਤ ਦੇ ਵਿੱਚੋਂ ਤੁਸੀਂ ਸਰਕਾਰ ਦੇ ਉਹਨਾਂ ਨੁਮਾਇੰਦਿਆਂ ਦੇ ਬਾਅਦ ਮਗਰ ਲੱਗ ਕੇ ਪੰਜਾਬ ਪੁਲਿਸ ਦਾ ਸਾਥ ਦੇਣ ਲਈ ਤਿਆਰ ਹੋ, ਤੇ ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ?
ਬਿਲਕੁਲ ਜੀ, ਦੇਖੋ ਜੀ, ਪੰਜਾਬ ਪੁਲਿਸ ਦਾ ਹੁੰਗਾਰਾ ਬਹੁਤ ਵਧੀਆ ਮਿਲ ਰਿਹਾ। ਡੀਐਸਪੀ ਸਰ ਕੋਲ ਗਏ ਸੀ ਅਸੀਂ ਤੇ ਐਸਐਸਪੀ ਸਰ ਨੂੰ ਮਿਲੇ ਸੀ। ਸਰ ਨੇ ਪੂਰਾ ਸਾਨੂੰ ਹੌਸਲਾ ਅਫਜ਼ਾਈ ਕੀਤੀ ਸੀ ਵੀ ਜਦੋਂ ਵੀ ਜਿੱਥੇ ਵੀ ਤੁਹਾਨੂੰ ਸਾਡੀ ਲੋੜ ਪਏਗੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜਦੋਂ ਵੀ ਕੈਂਪਿੰਗ ਦਾ ਕਰਨਾ ਹੈ ਜਾਂ ਕੋਈ ਹੋਰ ਹੁੰਗਾਰਾ ਭਰਨਾ ਹੈ, ਅਸੀਂ ਤੁਹਾਡੇ ਨਾਲ ਹਾਂ। ਤੇ ਆਪਾਂ ਦੇਖਦੇ ਹਾਂ ਵੀ ਜਦੋਂ ਵੀ ਅਸੀਂ ਹੁਣ ਕੋਸ਼ਿਸ਼ ਕਰਾਂਗੇ, ਜਿੱਥੋਂ ਵੀ ਸਾਨੂੰ ਡਾਊਟ ਹੈ ਵੀ ਜਿਹੜਾ ਬੰਦਾ ਨਸ਼ਾ ਲੈ ਕੇ ਆ ਰਿਹਾ ਜਾਂ ਵੇਚ ਰਿਹਾ, ਅਸੀਂ ਪੰਚਾਇਤਾਂ ਦੇ ਨਾਲ ਮਿਲ ਕੇ, ਇੱਕ ਤਾਂ ਅਸੀਂ ਪਹਿਲਾਂ ਪੰਚਾਇਤਾਂ ਨਾਲ ਮਿਲ ਕੇ ਮਤੇ ਪਾ ਰਹੇ ਹਾਂ। ਮਤੇ ਦੇ ਵਿੱਚ ਇਹ ਹੈ ਵੀ ਜਿਹੜਾ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹਦੇ ਖਿਲਾਫ ਸਖਤ ਕਾਰਵਾਈ ਹੋਵੇਗੀ।
ਸਰ, ਨਾਮ ਤੁਹਾਡਾ?
ਹਾਂਜੀ, ਇਨਕਲਾਬ ਸਿੰਘ ਗਿੱਲ, ਸਰਪ੍ਰਸਤ ਸ਼ਹੀਦ ਭਗਤ ਸਿੰਘ ਯੂਥ ਕਲੱਬ ਪੱਕਾ ਚਿਸ਼ਤੀ।
ਜੀ।
ਔਰ ਮੇਰੇ ਛੋਟੇ ਵੀਰ ਸੋਨੂ ਨੇ ਇੱਕ ਵਧੀਆ ਉਪਰਾਲਾ ਕੀਤਾ ਜੀ, ਆਜ਼ਾਦ ਸੋਚ ਨਵੀਂ ਸੋਚ ਯੂਥ ਕਲੱਬ ਨੂੰ ਲੈ ਕੇ ਔਰ ਪੱਕਾ ਚਿਸ਼ਤੀ ਦੇ ਨਾਲ ਆਸ-ਪਾਸ ਦੇ ਜੋ ਪਿੰਡਾਂ ਦੇ ਨੌਜਵਾਨ ਸਾਥੀਆਂ ਨੂੰ ਜੋੜਿਆ ਹੈ। ਔਰ ਸਾਡੀਆਂ ਸੰਸਥਾਵਾਂ ਵੀ ਇਸੇ ਤਰ੍ਹਾਂ, ਜਿਵੇਂ ਸਮਝ ਲਓ ਤੁਸੀਂ ਗੱਠਜੋੜ ਆਪਾਂ ਕਹਿ ਸਕਦੇ ਹਾਂ, ਤਾਂ ਸਾਰੇ ਹੀ ਮਿਲ ਕੇ ਆਪਾਂ ਅੱਗੇ ਇਸ ਜਿਹੜਾ ਨਸ਼ੇ ਨੇ ਜਾਂ ਹੋਰ ਸਮਾਜਿਕ ਬੁਰਾਈਆਂ ਨੇ, ਉਹਨਾਂ ਲਈ ਕੰਮ ਕਰ ਰਹੇ ਹਾਂ।
ਜੀ ਜੀ
ਔਰ ਅਸੀਂ ਛੋਟੇ ਵੀਰ ਸੋਨੂ ਜੀ ਨੇ, ਇਹਨਾਂ ਦੀ ਟੀਮ ਨੂੰ ਮੈਂ ਸਪੋਰਟ ਕਰਨ ਲਈ ਆਇਆ ਜੀ।
ਜੀ।
ਜਿਸ ਤਰ੍ਹਾਂ ਲੱਗ ਰਿਹਾ ਕਿ ਉਮਰ ਛੋਟੀ, ਉਪਰਾਲੇ ਵੱਡੇ, ਜਦੋਂ ਉਮਰ ਦੇ ਲੱਗਤਾ ਵੇਖਿਆ ਜਾਵੇ ਤਾਂ ਤੁਸੀਂ ਇਹਨਾਂ ਨਾਲ ਜੁੜੇ ਵੀ ਹੋ। ਅੱਗੇ ਦਾ ਜਿਸ ਤਰ੍ਹਾਂ ਯੂਥ ਚੱਲੇਗਾ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਕਿਹਾ ਵੀ ਜਾ ਰਹੇ ਹਾਂ ਅਸੀਂ, ਆ ਰਹੇ ਹਾਂ, ਜਿਸ ਤਰ੍ਹਾਂ ਸੋਨੂ ਜੀ ਨੇ ਕਿਹਾ, ਤੇ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਤਾਂ ਕਿੰਨਾ ਕੁ ਸਮਾਂ ਲੱਗੇਗਾ ਜਿਹੜਾ ਨਸ਼ੇ ਨੂੰ ਹਟਾਉਣ ਦੀ, ਠੱਲ ਪਾਉਣ ਦਾ?
ਜੀ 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 ਬਿਲਕੁਲ ਜੀ, ਜਦੋਂ ਕਹਿੰਦੇ ਨਾ ਆਪਾਂ ਚਲੇ ਤੇ ਹਮ ਅਕੇਲੇ, ਲੋਕ ਜੁੜਤੇ ਗਏ ਕਾਰਵਾਂ ਬਣਤਾ ਗਿਆ।
ਜੀ ਜੀ
ਤੇ ਜਦੋਂ ਹੁਣ ਤੁਰੇ ਆ ਜੀ, ਤੇ ਪੰਜਾਬ ਸਰਕਾਰ ਵੱਲੋਂ ਵੀ ਅਸੀਂ ਕਹਿੰਦੇ ਇੱਕ ਸ਼ਲਾਘਾਯੋਗ ਉਪਰਾਲਾ ਹੈ। ਪਿਛਲੇ ਲਗਭਗ 3 ਮਹੀਨਿਆਂ ਤੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਏ, ਤੇ ਉਹਦੇ ਵਿੱਚ ਕੱਲ੍ਹ ਮੈਂ ਇੱਕ ਅੰਕੜਾ ਦੇਖ ਰਿਹਾ ਸੀਗਾ ਵੀ ਲਗਭਗ 12,500 ਜਿਹੜੇ ਨਸ਼ਾ ਦੇ ਤਸਕਰ ਨੇ ਤੇ ਜੇਲ੍ਹਾਂ 'ਚ ਸੁੱਟਿਆ ਗਿਆ ਉਹਨਾਂ ਨੂੰ।
ਜੀ
ਤਾਂ ਅਸੀਂ ਚਾਹੁੰਦੇ ਵੀ ਦੋਨਾਂ ਪਾਸੇ ਕੰਮ ਚੱਲੇ, ਵੀ ਜਿੱਥੇ ਜਿਹੜੇ ਵੱਡੇ ਤਸਕਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਣ ਦੀ ਲੋੜ ਏ, ਤੇ ਨਾਲ ਨਾਲ ਦੇਖੋ ਜਿਹੜੇ ਨਸ਼ੇ ਦੇ ਤਸਕਰ ਨੇ ਉਹ ਤਾਂ ਗੁਨਾਹਗਾਰ ਨੇ, ਔਰ ਜਿਹੜੇ ਨਸ਼ਾ ਕਰਨ ਵਾਲੇ ਨੇ ਉਹ ਮਰੀਜ਼ ਨੇ, ਉਹਨਾਂ ਨੂੰ ਇੱਕ ਸਾਨੂੰ ਮਰੀਜ਼ ਦੀ ਤਰ੍ਹਾਂ ਡੀਲ ਕਰਨਾ ਹੋਊਗਾ।
ਜੀ ਜੀ ਜੀ
ਤੇ ਅਸੀਂ ਪਿੰਡ-ਪਿੰਡ ਜਾ ਕੇ ਨਸ਼ਾ ਮੁਕਤੀ ਸੈਮੀਨਾਰ, ਛੋਟੇ-ਛੋਟੇ ਕੈਂਪ ਕਰ ਰਹੇ ਹਾਂ ਅਸੀਂ। ਤੇ ਉੱਥੇ ਜਿੱਥੇ ਨੌਜਵਾਨ ਸਾਡੇ ਜਿਹੜੇ ਯੰਗਸਟਰ ਨੇ, ਠੀਕ ਹੈ ਨਾ, ਜਿਹੜੇ ਛੇਤੀ ਸਰ ਮੋਟੀਵੇਟ ਹੋ ਜਾਂਦੇ, ਕਿਸੇ ਨੇ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਤੇ ਉਸ ਪਾਸੇ ਨੂੰ ਮੂਵ ਹੋ ਜਾਂਦੇ ਆ, ਅਸੀਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ, ਨਸ਼ਿਆਂ ਦੇ ਮਾਰੂ ਪ੍ਰਭਾਵ 'ਤੇ ਦੱਸ ਰਹੇ ਹਾਂ।
ਜੀ
ਤੇ ਨਾਲ ਨਾਲ ਖਾਸ ਤੌਰ 'ਤੇ ਅਸੀਂ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰ ਰਹੇ ਹਾਂ ਵੀ ਜਿਹੜੇ ਯੰਗਸਟਰ ਨੇ, ਟੀਨੇਜਰ ਨੇ, ਇਹ ਬੜੀ ਸੰਵੇਦਨਸ਼ੀਲ ਜਿਹੀ ਉਮਰ ਹੁੰਦੀ ਹੈ 13 ਤੋਂ 18 20 ਸਾਲਾਂ ਵਾਲੀ। ਤਾਂ ਜੇ ਬੱਚੇ ਸਕੂਲੇ ਜਾਂਦੇ ਆ, ਮਾਂ ਪਿਓ ਤੋਂ ਪੈਸੇ ਲੈ ਕੇ ਜਾਂਦੇ ਆ, ਤਾਂ ਮਾਂ ਪਿਓ ਥੋੜ੍ਹਾ ਜਿਹਾ ਉਹਨਾਂ ਦਾ ਧਿਆਨ ਵੀ ਰੱਖੇ ਵੀ ਬੇਟਾ ਗਿਆ ਘਰੋਂ ਤਾਂ ਪੈਸੇ ਲੈ ਕੇ ਗਿਆ, ਕਿੱਥੇ ਖਰਚੇ ਆ, ਜੇ ਉਹਦੀ ਸੰਗਤ ਕਿਸ ਤਰ੍ਹਾਂ ਦੀ ਹੈ, ਕਿੰਨਾ ਲੋਕਾਂ ਨਾਲ ਬਹਿਣਾ ਉੱਠਣਾ ਹੈ, ਕਿਉਂਕਿ ਸੰਗਤ ਦਾ ਬਹੁਤ ਜ਼ਿਆਦਾ ਅਸਰ ਯੂਥ 'ਤੇ ਹੋ ਰਿਹਾ ਜੀ। ਤਾਂ ਇਸ ਲਈ ਵਧੀਆ ਟੀਮ ਸਾਡੀ ਕੰਮ ਕਰ ਰਹੀ ਜੀ। ਤਾਂ ਟਾਈਮ ਲਿਮਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬੁਰਾਈ ਵੱਡੀ ਤੇ ਇਹਨੂੰ ਖਤਮ ਕਰਨ 'ਤੇ ਟਾਈਮ ਵੀ ਵੱਡਾ ਲੱਗੂਗਾ।
ਜੀ ਜੀ
ਬੇਸ਼ੱਕ ਸਰਕਾਰ ਆਪਦੇ ਤੌਰ 'ਤੇ ਕਰ ਰਹੀ ਹੈ, ਪਰ ਜਿੰਨੀ ਦੇਰ ਆਮ ਜਨਤਾ, ਦੇਖੋ ਕਹਿੰਦੇ ਲੋਹੇ ਨੂੰ ਲੋਹਾ ਕੱਢਦਾ ਹੈ, ਜੇ ਇਸ ਬੁਰਾਈ 'ਚ ਫਸਿਆ ਯੂਥ ਹੈ ਤਾਂ ਉਹਨੂੰ ਬਚਾਊਗਾ ਵੀ ਯੂਥ।
ਜੀ
ਤਾਂ ਅੱਜ ਮੈਂ ਬੜੀ ਮੈਨੂੰ ਖੁਸ਼ੀ ਹੋ ਰਹੀ ਵੀ ਆ ਤੁਸੀਂ ਦੇਖ ਰਹੇ ਹੋ ਪਿੱਛੇ, ਤਾਂ ਇਹ ਉਹ ਯੂਥ ਹੈ ਜਿਹੜਾ, ਇਹ ਉਹ ਲੋਹਾ ਹੈ ਜਿਹੜਾ ਉਸ ਲੋਹੇ ਨੂੰ ਖਤਮ ਕਰੂਗਾ, ਉਸ ਬੁਰਾਈ ਨੂੰ ਖਤਮ ਕਰੂਗਾ ਨਸ਼ਿਆਂ ਦੀ ਨੂੰ। ਤੇ ਸਰਕਾਰ ਤੋਂ ਅਸੀਂ ਮੰਨ ਲਓ ਸਹਿਯੋਗ ਦੀ ਹਮੇਸ਼ਾ ਹੀ ਮੰਗ ਕਰਦੇ ਹਾਂ, ਸਰਕਾਰ ਵਧੀਆ ਉਪਰਾਲਾ ਕਰ ਰਹੀ ਹੈ ਤੇ ਅਸੀਂ ਪੁਲਿਸ ਦੇ ਨਾਲ ਰਲ ਕੇ ਕੈਂਪ ਲਾ ਰਹੇ ਹਾਂ ਤੇ ਵਧੀਆ ਕੰਮ ਸ਼ੁਰੂ ਹੈ ਜੀ। ਸਾਡੇ ਪਿੰਡ 'ਚ ਲਗਭਗ ਸਫਾਈ ਹੋ ਗਈ ਹੈ, ਤਾਂ ਹੁਣ ਅੱਗੇ ਇਹ ਕਾਫਲਾ ਚੱਲੂਗਾ ਜੀ ਅਗਲੇ ਪਿੰਡਾਂ ਨੂੰ।
ਜੀ। ਅਗਾਂਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਆ ਤੁਹਾਡੇ?
ਸੰਦੇਸ਼ ਤਾਂ ਇਹੀ ਬੇਨਤੀ ਹੈ ਜੀ, ਜਵਾਨੀ ਹੀ ਬੜੀ ਕੀਮਤੀ ਹੈ। ਸਿਆਣੇ ਕਹਿੰਦੇ ਵੀ ਇੱਕ ਜਦੋਂ ਬੱਚਾ ਪੈਦਾ ਹੁੰਦਾ ਤੇ ਮਾਂ ਪਿਓ ਨੂੰ ਉਹਨੂੰ ਜਵਾਨ ਕਰਦਿਆਂ 25 ਸਾਲ ਲੱਗ ਜਾਂਦੇ, ਮਾਂ ਪਿਓ ਦੀ ਅੱਧੀ ਉਮਰ ਲੱਗ ਜਾਂਦੀ ਏ। ਤਾਂ ਜਦੋਂ ਉਹ ਬੱਚਾ ਕਿਸੇ ਗਲਤ ਸੰਗਤ 'ਚ ਪੈ ਕੇ, ਤਾਂ ਤੁਸੀਂ ਦੱਸੋ, ਇਸ ਸੰਸਾਰ ਤੋਂ ਰੁਖਸਤ ਹੋ ਜਾਂਦਾ, ਤਾਂ ਮਾਂ ਪਿਓ ਲਈ ਸਿਆਣੇ ਕਹਿੰਦੇ ਵੀ ਸਭ ਤੋਂ ਵੱਡਾ ਭਾਰ ਜਵਾਨ ਪੁੱਤ ਦੀ ਅਰਥੀ ਦਾ ਮਾਂ ਪਿਓ ਦੇ ਮੋਢਿਆਂ 'ਤੇ ਹੋਣਾ ਹੈ। ਤੇ ਅਸੀਂ ਯੂਥ ਨੂੰ ਇਹ ਕਹਿੰਦੇ ਹਾਂ, ਜਵਾਨੀਆਂ ਨੂੰ ਬਚਾ ਲਓ, ਠੀਕ ਹੈ। ਇਹ ਜਿਹੜਾ ਜੀਵਨ ਵਾਰ-ਵਾਰ ਨਹੀਂ ਮਿਲਣਾ, ਜਵਾਨੀਆਂ ਨੂੰ ਖੇਡਾਂ ਲਈ ਲਾਓ, ਚੰਗੇ ਕੰਮਾਂ ਲਈ ਲਾਓ, ਠੀਕ ਹੈ, ਸੋਹਣੇ ਕੰਮ ਕਰੋ, ਕਾਰੋਬਾਰ ਕਰੋ, ਮਾਂ ਪਿਓ ਦਾ ਸਹਾਰਾ ਬਣੋ, ਆਪਣੇ ਆਪਣੇ ਪਿੰਡ ਦਾ, ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੋ। ਇਹੀ ਅਸੀਂ ਬੇਨਤੀ ਕਰਦੇ ਹਾਂ।
ਠੀਕ।